ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਮੇਜ ਸਿੰਘ ਮਠਾੜੂ।
ਦਫ਼ਤਰ ਦੀ ਚਾਬੀ।
ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲੇ ਦੇ ਜਨਮ ਸਥਾਨ ਦੇ ਉੱਤੇ।
ਉੱਥੇ ਖਲੋ ਜਾਓ।
ਇੱਥੇ ਉਹਨਾਂ ਦੇ ਜੀਵਨ ਨਾਲ ਸੰਬੰਧਿਤ ਤਿੰਨ ਪਵਿੱਤਰ ਸਥਾਨ ਨੇ, ਜਿਨ੍ਹਾਂ 'ਚੋਂ ਇੱਕ ਇਹ ਪਵਿੱਤਰ ਸਥਾਨ ਹੈ ਜਿੱਥੇ ਅਸੀਂ ਇਸ ਵੇਲੇ ਖੜ੍ਹੇ ਹਾਂ, ਖੂਹ ਸਾਹਿਬ, ਦੂਸਰਾ ਢਾਬਸਰ ਤੇ ਤੀਜਾ ਉਹਨਾਂ ਦਾ ਜਨਮ ਸਥਾਨ ਬਾਬਾ ਸੁੱਖਾ ਸਿੰਘ ਜੀ ਦਾ। ਅੱਜ ਅਸੀਂ ਇਹਨਾਂ ਤਿੰਨਾਂ ਸਥਾਨਾਂ ਦੇ ਦਰਸ਼ਨ ਕਰਾਂਗੇ। ਮੇਰੀ ਸਮੂਹ ਸਿੱਖ ਜਗਤ ਦੇ ਸਾਧ ਸਾਧ ਸੰਗਤ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਇੱਥੇ ਬਹੁਤ ਸਾਰਾ ਅਜੇ ਇਮਾਰਤੀ ਕੰਮ ਹੋਣ ਵਾਲਾ। ਗੁਰੂ ਨਾਨਕ ਦੇਵ ਸਿੱਖ ਸੇਵਾ ਸੰਸਥਾ ਵੱਲੋਂ ਇੱਥੇ ਸਕੂਲ ਖੋਲ੍ਹਣ ਦਾ ਜਿਹੜਾ ਉਹ ਮਨ ਬਣਾਇਆ ਗਿਆ। ਮੇਰੀ ਸਮੂਹ ਸਿੱਖ ਸੰਗਤ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਆਪਣੇ ਦਸਾਂ ਨੌਵਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੇ ਜਿੱਥੇ ਅਸੀਂ ਇਹਨਾਂ ਇਤਿਹਾਸਕ ਗੁਰਦੁਆਰਿਆਂ ਦੀ ਇਮਾਰਤ ਨੂੰ ਬਣਾਉਣਾ ਵਾ, ਉੱਥੇ ਹੀ ਆਪਣੇ ਮਹਾਨ ਪੁਰਖਾਂ ਦੇ ਜੀਵਨ ਨੂੰ ਦੁਨੀਆ ਦੇ ਵਿੱਚ ਰੋਸ਼ਨ ਕਰਨ ਲਈ ਇਹਨਾਂ ਦੇ ਨਾਂ ਤੇ ਵਿੱਦਿਅਕ ਅਦਾਰੇ ਜਿਹੜੇ ਖੋਲ੍ਹਣੇ ਨੇ, ਜਿੱਥੋਂ ਚਾਨਣ ਲੈ ਕੇ ਗੁਰਸਿੱਖੀ ਪ੍ਰਾਪਤ ਕਰਕੇ, ਗੁਰਮੁਖੀ ਦੀ ਵਿੱਦਿਆ ਲੈ ਕੇ ਸਾਡੇ ਵਿਦਵਾਨ ਬੱਚੇ ਉਹ ਦੇਸ਼ਾਂ ਵਿਦੇਸ਼ਾਂ 'ਚ ਜਾਣਗੇ, ਜਿਹਦੇ ਨਾਲ ਸਾਡੀ ਸਿੱਖ ਕੌਮ ਦੀ ਪਹਿਚਾਣ ਜਿਹੜੀ ਆ ਸੰਸਾਰ ਪੱਧਰ ਤੇ ਵਧੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੇ, ਜਿਹੜੇ ਮਹਾਨ ਯੋਧੇ ਹੋਏ ਨੇ ਸਿੱਖ ਕੌਮ ਦੇ ਵਿੱਚ। ਇਹ ਉਹਨਾਂ ਦਾ ਪਵਿੱਤਰ ਜਨਮ ਸਥਾਨ ਹੈ। ਸਾਧ ਸੰਗਤ ਜੀ, ਤੁਸੀਂ ਵੇਖ ਰਹੇ ਹੋ ਕਿ ਇਸ ਪਵਿੱਤਰ ਜਨਮ ਸਥਾਨ ਦੇ ਜਿਹੜੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਉਹ ਉਸਾਰੀ ਅਧੀਨ ਹੈ। ਆਪ ਜੀ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਸਮੁੱਚੀ ਸਿੱਖ ਸੰਗਤ ਆਪਣੀ ਨੇਕ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਬਣਾਉਣ ਲਈ ਤੇ ਇੱਥੇ ਸ਼ਹੀਦ ਸਿੰਘ ਬਾਬਾ ਸੁੱਖਾ ਸਿੰਘ ਜੀ ਦੇ ਨਾਮ ਦਾ ਇੱਕ ਇਤਿਹਾਸਿਕ ਆਈ ਸੀ ਐਸ ਈ ਬੋਰਡ ਦਾ ਸਕੂਲ ਬਣਾਇਆ ਜਾਵੇ, ਜਿੱਥੇ ਗੁਰਮਤਿ ਦੀ ਸਿੱਖਿਆ ਦੇ ਨਾਲ ਗੁਰਮੁਖੀ ਦਾ ਪ੍ਰਸਾਰ ਤੇ ਆਧੁਨਿਕ ਸਿੱਖਿਆ ਦਾ ਪ੍ਰਸਾਰ ਜਿਹੜਾ ਉਹ ਸਾਡੇ ਸਿੱਖ ਕੌਮ ਦੇ ਬੱਚਿਆਂ ਨੂੰ ਮਿਲ ਸਕੇ, ਜਿਹਦੇ ਨਾਲ ਸਾਡੇ ਬੱਚੇ ਵਿਦਵਾਨ ਬਣ ਕੇ ਦੇਸ਼ ਤੇ ਵਿਦੇਸ਼ ਦੇ ਵਿੱਚ ਸਿੱਖ ਕੌਮ ਦੀ ਰਿਪਰੈਜ਼ੈਂਟੇਸ਼ਨ ਕਰ ਸਕਣ, ਸਿੱਖ ਕੌਮ ਦਾ ਇਤਿਹਾਸ, ਸਿੱਖ ਕੌਮ ਦਾ ਫਲਸਫਾ ਪੂਰੇ ਵਿਸ਼ਵ ਦੇ ਵਿੱਚ ਫੈਲ ਸਕੇ। ਸਾਧ ਸੰਗਤ ਜੀ, ਇਹ ਗੁਰੂ ਕੇ ਵਜ਼ੀਰ ਦੀ ਰਿਹਾਇਸ਼ ਹੈ। ਤੁਸੀਂ ਵੇਖ ਰਹੇ ਹੋ ਕਿ ਗੁਰੂ ਕਾ ਵਜ਼ੀਰ ਕਹਿਣ ਨੂੰ ਤਾਂ ਸਾਡੇ ਗੁਰੂ ਘਰ ਦਾ ਵਜ਼ੀਰ ਹੈ, ਪਰ ਜੋ ਉਹਦੇ ਲਈ ਰਿਹਾਇਸ਼ ਹੈ ਉਹ ਰਹਿਣ ਯੋਗ ਹਾਲਤ 'ਚ ਨਹੀਂ ਹੈ। ਆਪਾਂ ਸਾਰਿਆਂ ਨੇ ਰਲ ਮਿਲ ਕੇ ਆਪਣੇ ਆਪਣੇ ਕਿਰਤ ਕਮਾਈ 'ਚੋਂ ਦਸਵੰਧ ਕੱਢ ਕੇ ਗੁਰੂ ਦੇ ਵਜ਼ੀਰ ਲਈ ਵੀ ਇੱਕ ਸੁੰਦਰ ਇਮਾਰਤ ਬਣਾਉਣੀ ਹੈ ਉਹਨਾਂ ਦੀ ਰਿਹਾਇਸ਼ ਵਾਸਤੇ, ਤੇ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਉਹ ਸਾਡੀ ਸੇ ਜਿਹੜੀ ਜਥੇਬੰਦੀ ਹੈ ਗੁਰੂ ਨਾਨਕ ਦੇ ਸਿੱਖ, ਇਹ ਜਥੇਬੰਦੀ ਵੱਲੋਂ ਚੁੱਕਿਆ ਜਾਊਗਾ। ਆਪ ਸਭ ਨੇ ਉਹਨਾਂ ਦੀ ਰਿਹਾਇਸ਼ ਬਣਾਉਣ ਲਈ, ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਉਣ ਲਈ ਤੇ ਸਕੂਲ ਬਣਾਉਣ ਲਈ ਆਪੋ ਆਪਣੀ ਨੇਕ ਕਮਾਈ ਚੋਂ ਦਸਵੰਧ ਕੱਢ ਕੇ ਜਿਹੜਾ ਉਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਦੇ ਜਨਮ ਸਥਾਨ ਪਿੰਡ ਮਾੜੀ ਕੰਬੋਕੇ। ਇਸ ਵੇਲੇ ਅਸੀਂ ਉਸ ਮਹਾਨ ਸਥਾਨ 'ਤੇ ਹਾਂ ਜਿੱਥੇ ਉਹ ਖੂਹ ਹੈ ਪੁਰਾਤਨ, ਜਿਹੜਾ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਨਾਲ ਸੰਬੰਧਿਤ ਹੈ। ਜਦੋਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤ ਛਕਣ ਤੋਂ ਬਾਅਦ ਬਾਬਾ ਸੁੱਖਾ ਸਿੰਘ ਜੀ ਪਿੰਡ ਆਏ ਸੀ, ਤਾਂ ਉਸ ਵੇਲੇ ਦੇ ਮੁਗਲ ਹਕਾ ਹਕੂਮਤ ਵੱਲੋਂ ਜਿਹੜਾ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਸੀ, ਤੇ ਪਿੰਡ ਦੇ ਲੋਕਾਂ ਨੇ ਮਤਾ ਕਰਕੇ ਸੁੱਤਿਆਂ ਪਿਆਂ ਜਿਹੜਾ ਸਿੱਖੀ ਸਰੂਪ ਸੀ ਉਹਦਾ ਨੁਕਸਾਨ ਕਰ ਦਿੱਤਾ ਬਾਬਾ ਸੁੱਖਾ ਸਿੰਘ ਜੀ ਦਾ, ਜਿਸ ਤੋਂ ਖਫਾ ਹੋ ਕੇ, ਨਾਰਾਜ਼ ਹੋ ਕੇ ਉਹਨਾਂ ਨੇ ਇਸ ਇਤਿਹਾਸਕ ਖੂਹ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ। ਇੱਥੋਂ ਹੀ ਉਹਨਾਂ ਦਾ ਜੀਵਨ ਬਦਲਿਆ ਤੇ ਉਹ ਉਸ ਵੇਲੇ ਦੇ ਜਰਨੈਲ, ਬੁੱਢਾ ਦਲ ਦੇ ਜਿਹੜੇ ਜਰਨੈਲ ਸੀ, ਉਹਨਾਂ ਦੇ ਸੰਪਰਕ 'ਚ ਆਏ। ਇੱਥੋਂ ਹੀ ਉਹ ਫਿਰ ਰਾਜਸਥਾਨ ਸ਼ਹੀਦ ਬੁੱਢਾ ਜੌਹਲ ਨਗਰ ਜਿਹੜਾ, ਉੱਥੇ ਸ਼ਹੀਦ ਨਗਰ ਦੇ ਵਿੱਚ ਉਹਨਾਂ ਨੇ ਆਪਣਾ ਡੇਰਾ ਜਮਾ ਲਿਆ ਬੁੱਢਾ ਦਲ ਦੇ ਕਮਾਂਡ ਦੇ ਹੇਠ। ਉੱਥੋਂ ਫਿਰ ਉਹਨਾਂ ਨੇ ਮੁਗਲਾਂ ਦੇ ਨਾਲ ਲਗਾਤਾਰ ਸੰਘਰਸ਼ ਕੀਤਾ ਤੇ ਆਪਣੇ ਜੀਵਨ ਦੇ ਵਿੱਚ ਚੌਦਾਂ ਜੰਗਾਂ, ਜਿਹਦੇ 'ਚ ਇੱਕ ਛੋਟਾ ਘੱਲੂਘਾਰਾ ਤੇ ਵੱਡਾ ਘੱਲੂਘਾਰਾ ਵੀ ਸ਼ਾਮਲ ਹੈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਅਮਰ ਸ਼ਹੀਦ ਧੰਨ ਧੰਨ ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋਕੇ ਵਾਲੇ, ਜ਼ਿਲ੍ਹਾ ਤਰਨਤਾਰਨ, ਪਿੰਡ ਮਾੜੀ ਕੰਬੋਕੇ, ਤਹਿਸੀਲ ਭਿੱਖੀਵਿੰਡ 'ਚ ਉਸ ਸਥਾਨ 'ਤੇ ਪਹੁੰਚੇ ਹਾਂ ਜਿੱਥੇ ਅਮਰ ਸ਼ਹੀਦ ਧੰਨ ਧੰਨ ਬਾਬਾ ਸੁੱਖਾ ਸਿੰਘ ਜੀ ਨੇ ਜਿਸ ਖੂਹ ਦੇ ਵਿੱਚ ਪਰਿਵਾਰ ਵੱਲੋਂ ਰੋਮਾਂ ਦੀ ਬੇਅਦਬੀ ਕਰਨ ਦੇ ਬਾਅਦ ਆਪਣੀ ਜੀਵਨ ਲੀਲਾ ਖਤਮ ਕਰਨ ਲਈ ਛਾਲ ਮਾਰੀ ਸੀ। ਇਹ ਉਹ ਪੁਰਾਤਨ ਖੂਹ ਹੈ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਸ ਸਥਾਨ ਦੀ ਸੇਵਾ ਸਿੱਖ ਸੰਗਤ ਦੇ ਧਿਆਨ 'ਚ ਲਿਆਉਣ ਲਈ ਕਿਉਂਕਿ ਇਹ ਮਹਾਨ ਸ਼ਹੀਦ, ਮਹਾਨ ਯੋਧੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਮੁਗਲਾਂ ਦੇ ਨਾਲ ਚੌਦਾਂ ਜੰਗਾਂ ਲੜੀਆਂ ਤੇ ਚੌਦਾਂ ਜੰਗਾਂ ਦੇ ਵਿੱਚ ਹੀ ਜਿੱਤ ਪ੍ਰਾਪਤ ਕੀਤੀ। ਤੇ ਜਿਹੜੀ ਇਤਿਹਾਸਕ ਗੱਲ, ਮੱਸੇ ਰੰਗੜ ਦਾ ਸਿਰ ਲਾਹੁਣਾ ਚਿੱਟੇ ਦਿਨ ਸ਼੍ਰੀ ਦਰਬਾਰ ਸਾਹਿਬ ਸੱਚਖੰਡ ਦੇ ਅੰਦਰੋਂ, ਤੇ ਉਸ ਤੋਂ ਬਾਅਦ ਜਿਹੜੇ ਮਸੰਦ ਉੱਥੇ ਬੈਠੇ ਸਨ ਉਹਨਾਂ ਵੱਲੋਂ ਚੈਲੰਜ ਕਰਨ ਦੇ ਉੱਤੇ ਕਿ ਕੋਈ ਸਿੱਖ ਦਿਨ ਹੁੰਦਿਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਮ੍ਰਿਤ ਸਰੋਵਰ 'ਚ ਇਸ਼ਨਾਨ ਨਹੀਂ ਕਰ ਸਕਦਾ, ਉੱਥੇ ਚੈਲੰਜ ਕਰਕੇ ਸਰੋਵਰ 'ਚ ਇਸ਼ਨਾਨ ਵੀ ਕੀਤਾ ਤੇ ਦੋਨਾਂ ਹਾਕਮ ਪਿਓ ਪੁੱਤਰਾਂ ਦਾ ਸਿਰ ਵੀ ਜਿਹੜਾ ਉਹ ਵੱਢਿਆ। ਦੋ ਵਾਰ ਧੰਨ ਧੰਨ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਪਾਪੀਆਂ ਤੋਂ ਮੁਕਤ ਕਰਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਮਾੜੀ ਕੰਬੋਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਜੀ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਲਾਹਿਆ ਸੀ ਤੇ ਆਪਣੇ ਜੀਵਨ 'ਚ ਚੌਦਾਂ ਜੰਗਾਂ ਲੜੀਆਂ ਮੁਗਲਾਂ ਦੇ ਨਾਲ ਤੇ ਮੁਗਲਾਂ ਦੇ ਹਮਾਇਤੀ ਹਿੰਦੂ ਰਾਜਿਆਂ ਦੇ ਨਾਲ, ਜਿਹਦੇ 'ਚ ਜਸਪਤ ਰਾਏ ਤੇ ਲਖਪਤ ਰਾਏ, ਉਹਨਾਂ ਦਾ ਵੀ, ਜਿਹੜੇ ਸਿੱਖਾਂ ਦਾ ਘਾਣ ਕਰਨਾ ਚਾਹੁੰਦੇ ਸੀ, ਉਹਨਾਂ ਦਾ ਵੀ ਨਾਮੋ ਨਿਸ਼ਾਨ ਮਿਟਾਇਆ। ਆਓ ਅੱਜ ਸਾਡੇ ਨਾਲ ਦੋ ਸਿੰਘ ਸਾਹਿਬਾਨ ਨੇ, ਭਾਈ ਸਾਹਿਬ ਭਾਈ ਮੁਖਤਾਰ ਸਿੰਘ ਜੀ ਤੇ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ। ਇਹ ਇਸ ਪਿੰਡ ਦੇ ਨੇ, ਜਿਨ੍ਹਾਂ ਨਾਲ ਇੱਕ ਸ਼ਹੀਦ ਸਿੰਘਾਂ ਦੇ ਪਹਿਰੇ ਦਾ ਕੌਤਕ ਵਾਪਰਿਆ। ਉਹਨਾਂ ਦੀ ਜ਼ਬਾਨੀ ਸੁਣਦੇ ਹਾਂ ਕਿ ਉਹਨਾਂ ਦਾ ਇਹ ਕੌਤਕ ਬਾਰੇ ਕੀ ਕਹਿਣਾ ਜਿਹੜਾ ਉਹਨਾਂ ਨਾਲ ਆਪ ਵਾਪਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜਦੋਂ ਜਦੋਂ ਆਹ ਮਾਹੌਲ ਜਿਹਾ ਚੱਲਦਾ ਸੀ ਉਦੋਂ ਉਦੋਂ ਦੀ ਗੱਲ ਆ, ਤੇ ਇੱਥੇ ਦਰਬਾਰ ਦੇ ਕਮਰੇ ਬੂਹੇ ਬੰਦ ਕੀਤੇ ਸੀ, ਤੇ ਉਦੋਂ ਪੁਲਿਸ ਵਾਲਿਆਂ ਦੇ ਸੀ ਬੱਤੀਆਂ ਬੁੱਤੀਆਂ ਬੰਦ ਹੋਏ, ਜਗਾਉਣੀਆਂ ਨਹੀਂ ਕਿਸੇ। ਤੇ ਸ਼ਹੀਦ ਸਿੰਘ ਆਏ ਤੇ ਘਰਾਂ ਆਣ ਕੇ ਬੂਹੇ ਸਾਰੇ ਖੁੱਲ੍ਹ ਗਏ, ਐ ਦਗੜ ਦਗੜ ਜਿਵੇਂ ਘੋੜਿਆਂ ਦੀ ਆਵਾਜ਼ ਇਸ ਤਰ੍ਹਾਂ ਦੇ। ਤੇ ਦੁਬਾਰਾ ਫਿਰ ਬੂਹੇ ਬੰਦ ਕੀਤੇ, ਤੇ ਉਦੋਂ ਮੇਜਰ ਸਿੰਘ ਜਿਹੜਾ ਹੈਗਾ ਕਮਿਸ਼ਨਰ, ਉਹ ਇੱਥੇ ਆਇਆ ਸੀ, ਤੇ ਦੁਬਾਰਾ ਫਿਰ ਇੱਥੇ ਆਇਆ, ਫਿਰ ਦੁਬਾਰਾ ਆਣ ਕੇ ਜ਼ੋਰ 'ਚ ਆ ਕੇ ਬੂਹੇ ਸਾਰੇ ਖੁੱਲ੍ਹ ਗਏ ਤੇ ਬੱਤੀਆਂ ਫਿਰ ਜਗ ਪਈਆਂ। ਫਿਰ ਇਹਨਾਂ ਬੰਦ ਨਹੀਂ ਕੀਤੀਆਂ, ਫਿਰ ਜਗ ਦਿੱਤੀਆਂ। ਸਾਡੇ ਅੱਖਾਂ ਦੇ ਵਿੱਚ ਗੱਲ ਹੋਈ।
ਬਾਬਾ ਸੁਖਵਿੰਦਰ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ, ਸ਼ਹੀਦਾਂ ਦਾ ਪਹਿਰਾ ਇਹ ਆ ਵੀ ਢਾਈ ਤੋਂ ਲੈ ਕੇ ਤੇ ਤੜਕੇ ਪੰਜ ਵਜੇ ਤੱਕ ਲੱਗਦਾ ਜੀ। ਸ਼ਹੀਦਾਂ ਤੋਂ ਢਾਈ ਵਜੇ ਤੋਂ ਲੈ ਕੇ ਜੋ ਵੀ ਮੰਗੋਗੇ ਉਹ ਆਪ ਤੁਹਾਨੂੰ ਸਹੀ ਹੋਣਗੇ। ਬਾਬਾ ਸੁੱਖਾ ਸ਼ਹੀਦ ਦੀ ਸੇਵਾ ਜਿਹੜੀ ਹੈ ਨਾ, ਬਹੁਤ ਕਠਿਨ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਮੁਖਤਾਰ ਸਿੰਘ ਜੀ, ਤੁਹਾਨੂੰ ਬੇਨਤੀ ਆ ਕਿ ਜਦੋਂ ਇਹ ਕੌਤਕ ਤੁਹਾਡੇ ਨਾਲ ਵਾਪਰਿਆ, ਉਦੋਂ ਤੁਹਾਡੀ ਏਜ ਕਿੰਨੀ ਕੁ ਸੀ? ਉਧਰ ਦੇਖੋ।
ਉਦੋਂ ਮੇਰੀ ਉਮਰ ਹੋਣੀ ਕੋਈ ਹੋਣੀ ਅਠਾਰਾਂ ਸਤਾਰਾਂ ਸਾਲ ਹੋਣੀ ਇੱਥੇ ਕੋਈ।
ਤਾਂ ਆਪ ਮੁੰਡੇ ਸੀ, ਯੰਗ ਸੀ ਉਦੋਂ।
ਹਾਂ, ਜਾ ਕੇ ਮੁੰਡੇ।
ਇਹ ਗੱਲ ਦਾ ਤੁਹਾਨੂੰ ਹੁਣ ਪੱਕਾ ਵਿਸ਼ਵਾਸ ਹੋ ਗਿਆ ਕਿ ਅਮਰ ਸ਼ਹੀਦ ਬਾਬਾ ਸੁੱਖਾ ਸਿੰਘ ਸਾਹਿਬ ਜੀ ਜਿੰਦਾ ਸ਼ਹੀਦ ਨੇ, ਜਿਉਂਦੀ ਜਾਗਦੀ ਮਿਸਾਲ ਹੈ।
ਹਾਂਜੀ। ਨਹੀਂ ਹੈਗੇ ਜਦ ਅਸੀਂ ਤਾਂ ਬ- ਰਹੇ ਬਾਬਿਆਂ ਨਾਲ ਸੇਵਾ ਕਰਦੇ, ਅਸੀਂ ਤਾਂ ਸਭ ਅੱਖੀ ਆਦਮੀ ਤੇ ਸਭ ਜੋ ਕੇ।
ਹੁਣ ਜਿੱਥੇ ਆਪਾਂ ਅੱਜ ਖੜੇ ਹਾਂ, ਬੌਲੀ ਗੁਰਦੁਆਰਾ ਬੌਲੀ ਸਾਹਿਬ, ਪਿੰਡ ਕੰਬੋਕੇ ਮਾੜੀ, ਇਹ ਉਹ ਉਹ ਖੂਹ ਆ ਜਿੱਥੇ ਬਾਬਾ ਜੀ ਨੇ ਆਤਮ ਹੱਤਿਆ ਕਰਨ ਵਾਸਤੇ ਛਾਲ ਮਾਰੀ।
ਹਾਂਜੀ। ਹਾਂਜੀ ਹਾਂਜੀ ਇਹ ਇਹ ਖੂਹ ਵੀ ਅਸੀਂ ਆਪ ਕੱਢਿਆ ਆਪਦੇ ਹੱਥੀਂ ਕਰ ਸੇਵਾ ਕਰਦੇ ਰਹੇ।
ਵਾਹ ਜੀ। ਤੁਸੀਂ ਗੁਰੂ ਰੂਪ ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਮੁਖਤਾਰ ਸਿੰਘ ਜੀ ਬਹੁਤ ਕਰਮਾਂ ਵਾਲੇ ਆ, ਜਿਨ੍ਹਾਂ ਨੂੰ ਇਹ ਸਮਾਂ ਮਿਲਿਆ, ਮੌਕਾ ਮਿਲਿਆ ਕਿ ਸ਼ਹੀਦਾਂ ਦੇ ਸਥਾਨ ਦੀ ਸੇਵਾ ਕਰਨੀ।
ਅਸੀਂ ਖੂਹ ਲੱਭਾ ਅਸੀਂ ਸਾਰਾ ਹੀ।
ਤੇ ਸਾਰੀ ਸਾਧ ਸੰਗਤ ਜਿਹੜੀ ਦੇਸ਼ਾਂ ਵਿਦੇਸ਼ਾਂ 'ਚ ਵੱਸਦੀ ਆ, ਜਿਹੜੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਆ, ਉਹਨਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਭਾਈ ਸੁੱਖਾ ਸਿੰਘ ਜਿਹੜੇ ਐਡੇ ਮਹਾਨ ਸ਼ਹੀਦ ਹੋਏ, ਜਿਨ੍ਹਾਂ ਨੇ ਚੌਦਾਂ ਜੰਗਾਂ ਲੜੀਆਂ, ਇਸ ਤੋਂ ਇਲਾਵਾ ਲਿਖਣ ਵਿੱਚ ਵੀ ਕੋਈ ਕਮੀ ਪੇਸ਼ੀ ਰਹਿ ਗਈ ਹੋਊਗੀ, ਹੋਰ ਬੇਅੰਤ ਇਹਨਾਂ ਨੇ ਘਾਲਣਾ ਘਾਲੀਆਂ। ਇਹਨਾਂ ਦਾ ਜਿਹੜਾ ਜਨਮ ਸਥਾਨ ਆ, ਜਿਹੜਾ ਗੁਰਦੁਆਰਾ ਬੌਲੀ ਸਾਹਿਬ ਹੈ, ਇਹਦੀ ਹਾਲਤ ਜਿਹੜੀ ਆ ਇੰਨੀ ਵਧੀਆ ਨਹੀਂ ਹੈਗੀ ਜਿੰਨੀ ਵਧੀਆ ਚਾਹੀਦੀ ਆ। ਅੱਜ ਸਾਡੇ ਸਮਾਜ ਦੇ ਕੋਲ ਬੇਅੰਤ ਰੁਪਈਆ, ਕੋਈ ਕਮੀ ਨਹੀਂ ਹੈਗੀ। ਗੁਰੂ ਨਾਨਕ ਸਾਹਿਬ ਦੀ ਬਹੁਤ ਕਿਰਪਾ, ਸ਼ਹੀਦਾਂ ਦੀ ਬਹੁਤ ਬਹੁਤ ਕਿਰਪਾ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਇਹ ਸ਼ਹੀਦਾਂ ਦੇ ਸਥਾਨ ਤੇ ਜਿਹੜੀ ਆ ਦਸਵੰਧ ਦੀ ਮਾਇਆ ਦੇ ਕੇ ਤੇ ਇਹਨੂੰ ਐਡਾ ਅਲੀਸ਼ਾਨ ਬਣੇ ਕਿ ਜਿਹਦਾ ਪਤਾ ਲੱਗੇ ਕਿ ਬਾਬਾ ਸੁੱਖਾ ਸਿੰਘ ਜੀ ਦਾ ਇਹ ਜਨਮ ਸਥਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਭਾਈ ਮੁਖਤਾਰ ਸਿੰਘ ਜੀ, ਇੱਕ ਘਟਨਾ ਤੁਹਾਡੇ ਸਾਹਮਣੇ ਢਾਬਸਰ ਗੁਰਦੁਆਰਾ ਜਿਹੜਾ ਜਿੱਥੋਂ ਬਾਬਾ ਸੁੱਖਾ ਸਿੰਘ ਜੀ ਘੋੜਿਆਂ ਭਜਾ ਕੇ ਲੈ ਗਏ ਸੀ ਨੰਬਰਦਾਰ ਦਾ, ਉੱਥੇ ਜਿਹੜੀ ਘਟਨਾ ਵਾਪਰੀ ਤੁਹਾਡੇ ਅੱਖਾਂ ਸ ਵੇਖਣ ਦੀ, ਉਹਦੇ ਬਾਰੇ ਵਿਸਥਾਰ ਨਾਲ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਉਹ ਜੀ ਭਾਦਰੋਂ ਦਾ ਮਹੀਨਾ ਸੀ ਤੇ ਇੱਥੇ ਚਰਨ ਸਿੰਘ ਜੀ ਦਾ ਸੀ, ਉਹ ਲੱਤਾਂ ਤੋਂ ਆ ਰਹੀ ਸੀ ਤੇ ਇੱਕ ਸਾਡੇ ਪਿੰਡ ਦਾ ਸੀ, ਉਹਦੇ ਨਾਲ ਮੀਟ ਇੱਥੇ ਬਣਾਇਆ ਦੁ- ਦੁਪਹਿਰੇ, ਦਰਸ਼ਨੀ ਡਿਉਢੀ ਨਾਲ ਕਮਰਾ ਸੀ ਉਹਦੇ ਵਿੱਚ, ਤੇ ਸਮਾਨੀ ਤੋਂ ਬੱਤੀ ਪਈ ਤੇ ਉਹਨੇ ਜਾ ਕੇ ਸਭ ਕੁਝ ਇਹਨਾਂ ਦਾ ਡਾਹਤਾ ਤੇ ਥੱਲੇ ਪੌੜੀਆਂ ਥੱਲੇ ਚੜ੍ਹ ਕੇ ਤੇ ਗੁੰਬਦ ਵਿੱਚ ਪਾੜ ਕੇ ਤਾਂ ਨਿਕਲ ਗਈ ਬੱਤੀ ਸਮਾਨੀ।
ਖਾਲਸਾ ਜੀ, ਵੇਖੋ ਸ਼ਹੀਦ ਸਿੰਘਾਂ ਦੇ ਪਹਿਰਿਆਂ ਦੀ ਗੱਲ, ਜਿਸ ਕੌਮ ਕੋਲ ਏਡੇ ਏਡੇ ਮਹਾਨ ਸ਼ਹੀਦ ਨੇ ਕਿ ਜਿਹੜੇ ਆਪਣੇ ਸਥਾਨਾਂ ਦੀ ਰਾਖੀ ਗੁਪਤ ਰੂਪ 'ਚ ਵਰਤ ਕੇ ਵੀ ਕਰੀ ਜਾਂਦੇ ਨੇ, ਉਸ ਕੌਮ ਨੂੰ ਮੜੀਆਂ ਮਸਾਣਾਂ ਪੂਜਣ ਦੀ ਲੋੜ ਨਹੀਂ।
ਤੇ ਗੁੰਮਟਾ ਹਾਲੇ ਵੀ ਪਾਟਾ ਗਾ।
ਉਸ ਕੌਮ ਨੂੰ ਐਵੇਂ ਝੂਠੇ ਵਹਿਮਾਂ ਭਰਮਾਂ 'ਚ ਪੈ ਕੇ ਆਪਣਾ ਧਰਮ ਜਿਹੜਾ ਉਹ ਗਵਾਉਣ ਦੀ ਲੋੜ ਨਹੀਂ। ਆਪਣੇ ਧਰਮ ਨੂੰ ਸਾਂਭੋ, ਆਪਣੇ ਸ਼ਹੀਦ ਸਿੰਘਾਂ ਦਾ, ਆਪਣੇ ਗੁਰੂ ਸਾਹਿਬਾਨਾਂ ਦਾ ਸਤਿਕਾਰ ਕਰੋ, ਮੰਗੀਆਂ ਮੁਰਾਦਾਂ ਪ੍ਰਾਪਤ ਕਰੋ। ਇੱਕ ਘਟਨਾ ਹੋਰ ਤੁਹਾਡੇ ਨਾਲ ਸਾਂਝੀ ਕਰਵਾ ਰਹੇ ਹਾਂ, ਜਿਹੜੀ ਜਨਮ ਸਥਾਨ ਬਾਬਾ ਸੁੱਖਾ ਸਿੰਘ ਜੀ ਦੀ, ਜਿੱਥੇ ਇੱਕ ਵਿਅਕਤੀ ਨੇ ਆਪਣੇ ਮੂੰਹੋਂ ਸ਼ਬਦ ਕੱਢਿਆ ਸੀ ਕਿ ਮੇਰੀ ਕਿਹੜੀ ਲੱਤ ਭੰਨ ਲੈਣਗੇ, ਉਹਦੇ ਬਾਰੇ ਭਾਈ ਮੁਖਤਾਰ ਸਿੰਘ ਜੀ ਦੱਸਣਗੇ ਕਿ ਉਹ ਘਟਨਾ ਕੀ ਵਾਪਰੀ।
ਮੇਰੀ ਲੱਤ ਭੱਜ ਭੱਜ ਗਈ ਸੀ ਜਿਵੇਂ ਸਾਡਾ ਮੇਰੀ ਲੱਤ ਭੱਜ ਚੱਲ ਸਕੂਟਰ ਚਲਾ ਕੇ ਪੁੱਠਾ ਹੋਇਆ, ਲੱਤ ਟੁੱਟ ਗਈ, ਟੁੱਟ ਗਈ ਆਹ ਲੱਤ ਲੱਤ ਟੁੱਟੀ ਲੈ।
ਇਹ ਸਹੀ ਦੇ ਕਿਤੇ ਦੱਸੋ ਨਾ, ਸਹੀ ਦੇ ਮਤਲਬ ਵੀਡੀਓ ਬਣਦੀ।
ਉਹ ਜੇ ਮਿੱਟੀ ਪੁੱਟਦੇ, ਮਿੱਟੀ ਪੁੱਟਦਾ ਨੇ ਮਨਾ ਕੀਤਾ ਨਾ ਪੁੱਟੋ ਤੇ ਨਹੀਂ ਹਟਦੇ। ਤੇ ਉਹ ਆਂਦਾ ਮੇਰੀ ਬਾਬਾ ਦੀ ਲੱਤ ਭੰਨ ਦਊ, ਤੇ ਉਹ ਜੋ ਚੜ੍ਹਨ ਲੱਗਾ ਮੋਟਰਸਾਈਕਲ ਤੇ ਲੱਤ ਟੁੱਟ ਗਈ ਦੋਨਾਂ।
ਮੌਕੇ ਦੇ ਉੱਤੇ ਟੁੱਟ ਗਈ ਜੀ ਉਸੇ ਵੇਲੇ ਹੀ, ਜਦੋਂ ਮੂੰਹ ਚੋਂ ਕੱਢਿਆ ਤੇ ਉਦੋਂ ਹੀ।
ਆ ਮੌਕੇ ਮੌਕੇ ਦੇ ਮੌਕੇ ਤੇ ਉੱਥੇ ਉਹ ਉੱਥੇ ਹੀ ਆ ਸਕੂਟਰ ਤੇ ਚੜ੍ਹਨ ਲੱਗੇ।
ਵੇਖੋ, ਇਹ ਕੋਈ ਘਟਨਾ ਮਾਮੂਲੀ ਨਹੀਂ, ਇਹ ਘਟਨਾ ਸ਼ਹੀਦ ਸਿੰਘਾਂ ਦੇ ਪਹਿਰਿਆਂ ਦੀ ਆ, ਪ੍ਰਤੱਖ ਇਹ ਕੌਤਕ ਨੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ।
ਜਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਸੁੱਖਾ ਸਿੰਘ ਜੀ ਦੇ ਪਵਿੱਤਰ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ, ਬਹੁਤ ਬਹੁਤ ਧੰਨਵਾਦ।